ਗੁਰਬਾਣੀ ਦੇ ਪਾਵਨ ਬੋਲ ਨੇ, ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਈ। ਪਰਮਾਤਮਾ ਔਰ ਪਰਮਾਤਮਾ ਦੀ ਸਾਰੀ ਸ਼ਕਤੀ ਘਰਾਂ ਦੇ ਅੰਦਰ ਏ। ਘਰਾਂ ਦੇ ਮਤਲਬ ਇਹ ਨਹੀਂ ਜਿਹੜੇ ਆਪਣੇ ਇੱਟਾਂ ਰੋੜਿਆਂ ਦੇ ਬਣੇ ਹੋਏ ਪੱਕੇ ਘਰ ਜਾਂ ਕੱਚੇ ਘਰ, ਇਹਨਾਂ 'ਚ ਨਹੀਂ। ਤਨ ਰੂਪੀ ਘਰ ਦੇ ਵਿੱਚ ਜਿਸ ਜਿਸ ਵਿੱਚ ਅਸੀਂ ਸਾਡੀ ਜੀਵ ਆਤਮਾ ਹੈ, ਜੋ ਸਾਡਾ ਸਰੀਰ ਹੈ, ਉਸ ਵਿੱਚ ਹੈ ਸਾਰਾ ਕੁਛ। ਤੋ ਮਹਾਰਾਜ ਬਖਸ਼ਿਸ਼ ਕਰਦੇ ਨੇ, ਜੇ ਇਸ ਤਨ ਨੂੰ ਲੈ ਕੇ ਤੂੰ ਬਾਹਰੋਂ ਕੁਛ ਲੱਭਣ ਦੀ ਕੋਸ਼ਿਸ਼ ਕਰ ਰਿਹਾ, ਕਿਸੇ ਐਸੀਆਂ ਬਾਹਰਲੀਆਂ ਜਗ੍ਹਾਵਾਂ ਜਿਵੇਂ ਪਹਾੜ ਹੋਏ, ਕੋਈ ਐਸੀਆਂ ਸੁੰਨੀਆਂ ਜਗ੍ਹਾ ਹੋ ਗਈਆਂ ਜਾਂ ਕਿਸੇ ਅਜਿਹੀਆਂ ਜਗ੍ਹਾ ਦੇ ਵਿੱਚ ਯਾਤਰਾ ਕਰਕੇ ਪਰਮਾਤਮਾ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ। ਬਾਹਰੀ ਯਾਤਰਾ ਨਾਲ ਬਾਹਰੀ ਗਿਆਨ ਤੇ ਹੋਵੇਗਾ, ਚਾਹੇ ਸਾਰੇ ਸੰਸਾਰ ਦੀ ਯਾਤਰਾ ਕਰ ਲਈਏ, ਪਰਮਾਤਮਾ ਨਹੀਂ ਮਿਲ ਸਕਦਾ। ਪਰਮਾਤਮਾ ਅੱਜ ਤੱਕ ਇਤਿਹਾਸਕ ਤੌਰ ਤੇ ਜੇ ਆਪਾਂ ਦੇਖੀਏ, ਜਦੋਂ ਵੀ ਕਿਸੇ ਨੂੰ ਮਿਲਿਆ ਹੈ, ਅੰਦਰੋਂ ਮਿਲਿਆ ਹੈ, ਭਾਵ ਅੰਤਰਾਤਮਾ 'ਚ। ਇਸ ਲਈ ਮਹਾਰਾਜ ਜੀ ਦੇ ਬੋਲ ਬਹੁਤ ਕੁਝ ਜਾਗਰੂਕਤੀ ਪੈਦਾ ਕਰਦੇ ਨੇ ਕਿ ਜੇ ਤੂੰ ਪਰਮਾਤਮਾ ਨੂੰ ਪਾਉਣਾ, ਉਹ ਅੰਦਰੋਂ ਮਿਲਣਾ। ਜੇ ਕੋਈ ਹੋਰ ਬਾਹਰੀ ਚੀਜ਼ ਕੋਈ ਪਾਉਣੀ ਹੈ, ਜਿਹੜੀ ਦੁਨਿਆਵੀ ਚੀਜ਼ ਹੈ, ਉਹ ਤੈਨੂੰ ਬਾਹਰੋਂ ਮਿਲਣੀ।